ਤੁਹਾਨੂੰ ਸਾਰਿਆਂ ਨੂੰ ਹੀ ਪਤਾ ਕਿ ਅੱਜ shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਇੱਥੇ Bagha Purana ਵਿਖੇ ਇੱਕ ਰੈਲੀ ਕੀਤੀ ਜਾ ਰਹੀ ਹੈ, ਜੋ ਕਿ ਉਹਨਾਂ ਵੱਲੋਂ ਪੰਜਾਬ ਦੀ ਗੱਲ ਦੇ ਨਾਮ ਹੇਠ ਇੱਕ ਪ੍ਰੋਗਰਾਮ ਦਿੱਤਾ ਗਿਆ ਅਕਾਲੀ ਵਰਕਰਾਂ ਨੂੰ ਤੇ ਉਹਨਾਂ ਨੇ ਸੰਬੋਧਨ ਕਰਨਾ, ਜੋ ਕਿ ਉਹਨਾਂ ਦਾ 13 ਨਕਾਤੀ ਏਜੰਡਾ ਹੈਗਾ, ਉਹਦੇ ਸੰਬੰਧ ਵਿੱਚ ਗੱਲਬਾਤ ਕਰਨ ਪਹੁੰਚਿਆ। ਪਰ ਅਸੀਂ ਇੱਥੇ ਰਾਜਿਆਂ ਵਾਲੇ ਪੈਟਰੋਲ ਪੰਪ ਦੇ ਉੱਤੇ ਖੜੇ ਹਾਂ, ਤੁਹਾਨੂੰ ਦਿਖਾ ਰਹੇ ਹਾਂ ਲਾਈਵ ਤਸਵੀਰਾਂ live tej channel ਰਾਹੀਂ। ਮੈਂ ਤੁਹਾਡਾ ਆਪਣਾ ਜਸਵਿੰਦਰ ਸਿੰਘ ਸਿੱਧੂ ਆਪਣੇ ਕੈਮਰਾਮੈਨ ਸੰਜੋਗੀ ਨਾਲ। ਇੱਥੇ ਜੋ ਕਿ ਕਿਰਤੀ ਕਿਸਾਨ ਯੂਨੀਅਨ ਦੇ ਆਗੂ ਪਹੁੰਚ ਚੁੱਕੇ ਆ, ਉਹ ਕਿਸਾਨ ਇਹ ਸੁਖਬੀਰ ਬਾਦਲ ਦੀ ਰੈਲੀ ਦਾ ਵਿਰੋਧ ਕਰ ਰਹੇ ਆ ਤੇ ਉਹਨਾਂ ਨੂੰ ਪੁੱਛਾਂਗੇ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਸਾਡੇ ਕੈਮਰੇ ਦੀ ਅੱਖ ਰਾਹੀਂ। ਇਹ ਰਾਜਿਆਣੇ ਦਾ ਪੈਟਰੋਲ ਪੰਪ ਹੈ, ਰਿਲਾਇੰਸ ਪੈਟਰੋਲ ਪੰਪ ਹੈ, ਜੋ ਕਿ ਕਿਸਾਨਾਂ ਵੱਲੋਂ ਲਗਾਤਾਰ 9 ਮਹੀਨੇ ਹੋ ਗਏ ਇਹ ਪੈਟਰੋਲ ਪੰਪ ਬੰਦ ਕੀਤਾ ਹੋਇਆ ਤੇ ਇਹਨਾਂ ਵੱਲੋਂ ਅੱਜ ਕਹਿਣਾ ਹੈਗਾ ਕਿ ਅਸੀਂ ਸੁਖਬੀਰ ਬਾਦਲ ਜੋ Bagha Purana ਵਿਖੇ ਰੈਲੀ ਕਰ ਰਹੇ ਆ, ਉਹਦਾ ਅਸੀਂ ਜ਼ਬਰਦਸਤ ਵਿਰੋਧ ਕਰਾਂਗੇ। ਤੇ ਪੁਲਿਸ ਪ੍ਰਸ਼ਾਸਨ ਵੀ ਵੱਡੀ ਮੁਸਤੈਦੀ 'ਚ ਇੱਥੇ ਖੜਾ ਹੈਗਾ, ਪੁਲਿਸ ਪ੍ਰਸ਼ਾਸਨ ਆਪਣੀ ਡਿਊਟੀ ਨਿਭਾ ਰਿਹਾ ਹੈਗਾ ਤੇ ਜਿਹੜੇ ਯੂਨੀਅਨ ਦੇ ਆਗੂ ਆ, ਕਿਰਤੀ ਕਿਸਾਨ ਯੂਨੀਅਨ ਦੇ ਆਗੂ ਇੱਥੇ ਵਰਕਰ ਪਹੁੰਚ ਰਹੇ ਆ ਤੇ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ live tej channel ਰਾਹੀਂ। ਮੈਂ ਕੈਮਰਾਮੈਨ ਨੂੰ ਕਹੂੰਗਾ ਇਹ ਜਿਹੜਾ ਪੈਟਰੋਲ ਪੰਪ ਹੈ ਉਹਦੀਆਂ ਵੀ ਕੁਝ ਤਸਵੀਰਾਂ ਦਿਖਾਈਆਂ ਜਾਣ ਤੇ ਪੁਲਿਸ ਪ੍ਰਸ਼ਾਸਨ ਵੱਡੀ ਗਿਣਤੀ ਦੇ ਵਿੱਚ ਪਹੁੰਚਿਆ ਹੋਇਆ ਹੈ, ਉਹਨਾਂ ਵੱਲੋਂ ਪੂਰੇ ਇੰਤਜ਼ਾਮ ਕੀਤੇ ਹੋਏ ਆ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੜਬੜੀ ਜਾਂ ਮਾਹੌਲ ਨਾ ਖਰਾਬ ਹੋ ਸਕੇ। ਪ੍ਰਸ਼ਾਸਨ ਪੂਰੀ ਮੁਸਤੈਦੀ ਕਰ ਰਿਹਾ ਹੈਗਾ। ਤੁਹਾਨੂੰ ਅਸੀਂ ਇੱਥੇ ਪਹੁੰਚੇ ਹੋਏ ਆਗੂਆਂ ਨਾਲ ਗੱਲਬਾਤ ਕਰਾਉਣ ਦੀ ਵੀ ਕੋਸ਼ਿਸ਼ ਕਰਾਂਗੇ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ live tej channel ਰਾਹੀਂ, ਜੋ ਕਿ ਸੁਖਬੀਰ ਬਾਦਲ ਦੀ ਅੱਜ Bagha Purana ਅਨਾਜ ਮੰਡੀ ਦੇ ਵਿੱਚ ਰੈਲੀ ਹੋ ਰਹੀ ਹੈ, ਜੋ ਕਿ ਉਹਨਾਂ ਵੱਲੋਂ ਇੱਕ 13 ਨਕਾਤੀ ਪ੍ਰੋਗਰਾਮ ਦਿੱਤਾ ਗਿਆ। ਉਹਦੇ ਸਬੰਧ ਵਿੱਚ ਅਕਾਲੀ ਵਰਕਰ ਵੀ ਅੱਡੀ ਚੋਟੀ ਦਾ ਜ਼ੋਰ ਲਾ ਰਹੇ ਆ ਆਪਣਾ ਇਕੱਠ ਜਟਾਉਣ ਦੀ ਖਾਤਰ। ਪੂਰੀ ਅਕਾਲੀ ਲੀਡਰਸ਼ਿਪ ਪੱਬਾਂ ਭਾਰ ਹੋਈ ਹੈ ਤੇ ਇੱਧਰਲੇ ਦੂਜੇ ਪਾਸੇ ਕਿਸਾਨ ਯੂਨੀਅਨਾਂ ਵੱਡੇ ਪੱਧਰ ਤੇ ਇੱਥੇ ਪਹੁੰਚ ਰਹੀਆਂ, ਇਕੱਠ ਹੋ ਰਿਹਾ। ਉਹ ਕਹਿੰਦੇ ਅਸੀਂ ਸੁਖਬੀਰ ਬਾਦਲ ਦਾ ਪਾਰਟੀ ਪ੍ਰਧਾਨ ਦਾ ਵਿਰੋਧ ਕਰਾਂਗੇ। ਅਸੀਂ ਇੱਥੇ ਜਿਹੜੇ ਪਹੁੰਚੇ ਹੋਏ ਆਗੂਆਂ ਤੋਂ ਉਹਨਾਂ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਇੱਥੇ ਜੋ ਵੀ ਆਗੂ ਪਹੁੰਚੇ ਆ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ, ਧੰਨਵਾਦ ਤੁਹਾਡਾ।
ਜੋ ਅੱਜ ਤੁਹਾਡਾ ਇੱਥੇ ਹੈਗਾ shiromani akali dal ਵੱਲੋਂ Bagha Purana ਮੰਡੀ ਦੇ ਵਿੱਚ ਇੱਕ ਰੈਲੀ ਰੱਖੀ ਗਈ ਹੈ, ਜੋ ਕਿ ਪਾਰਟੀ ਪ੍ਰਧਾਨ ਵੱਲੋਂ 13 ਨਕਾਤੀ ਪ੍ਰੋਗਰਾਮ ਪੰਜਾਬ ਦੇ ਲੋਕਾਂ ਵਾਸਤੇ ਦਿੱਤਾ ਗਿਆ ਹੈਗਾ। ਤੁਹਾਡੇ ਵੱਲੋਂ ਤੁਸੀਂ ਕਹਿ ਰਹੇ ਅਸੀਂ ਉਸ ਦਾ ਵਿਰੋਧ ਕਰ ਰਹੇ ਹਾਂ, ਕੀ ਕਾਰਨ ਆ ਵਿਰੋਧ ਦੇ?
ਕਾਰਨ ਤਾਂ ਮੋਟੇ-ਮੋਟੇ ਹੀ ਹੈ ਜੀ, ਜਿਵੇਂ ਗੁਰੂ ਗ੍ਰੰਥ ਸਾਹਿਬ ਦੀ 2015 ਦੇ ਵਿੱਚ ਬੇਅਦਬੀ ਹੋਈ, ਲੋਕ ਸ਼ਾਂਤਮਈ ਆਪਦਾ ਪ੍ਰਦਰਸ਼ਨ ਕਰ ਰਹੇ ਸੀ, ਉਹਨਾਂ ਤੇ ਗੋਲੀਆਂ ਚਲਾਈਆਂ ਗਈਆਂ। 2010 ਦੇ ਵਿੱਚ ਜਿਹੜਾ ਨਸ਼ਾ ਸ਼ਰੇਆਮ ਵਰਤਾਇਆ ਗਿਆ ਇਸ ਅਕਾਲੀ ਸਰਕਾਰ, 10 ਸਾਲੇ ਸਰਕਾਰ ਏ, ਜਿਹੜੀਆਂ ਮਾਵਾਂ ਦੇ ਪੁੱਤ 20-20 ਸਾਲ ਦੇ, 19-19 ਸਾਲ ਦੇ ਮੌਤ ਦੇ ਮੂੰਹ 'ਚ ਚਲੇ ਗਏ। ਪ੍ਰਦਰਸ਼ਨ ਤਾਂ ਕਰਨਾ ਬਣਦਾ ਹੀ ਆ। ਜਿਵੇਂ ਮੋਦੀ ਸਰਕਾਰ ਦੇ ਵਿੱਚ ਇਹ 7 ਸਾਲ ਸੱਤਾ ਦੇ ਵਿੱਚ ਬੈਠੇ ਰਹੇ, ਬੋਲੇ ਨਹੀਂ ਜਮਾਂ ਹੀ। ਇਹ ਕਾਰਪੋਰੇਟ ਜਿੰਨਾ ਵੀ ਸੀਗਾ ਸਾਰਾ ਕਾਰਪੋਰੇਟ ਜਿਹੜਾ ਉਹ ਪ੍ਰਾਈਵੇਟ ਕਰ ਰਹੀ ਹੈ ਸਾਰਾ ਇੱਥੇ ਏਜੰਸੀਆਂ ਜਿੰਨੀਆਂ ਵੀ ਹੈਗੀਆਂ, ਭਾਵੇਂ ਟੋਲ ਪਲਾਜ਼ੇ ਹੁਣ ਭਾਵੇਂ ਸਕੂਲ ਕਾਲਜ, ਪਰ ਇਹ ਬੋਲ ਨਹੀਂ ਰਹੇ। ਇਸ ਤੋਂ ਬਿਨਾਂ ਜਦੋਂ ਖੇਤੀ ਕਾਨੂੰਨ ਆਏ ਆ ਤਿੰਨ ਆਰਡੀਨੈਂਸ ਸੀ ਪਹਿਲਾਂ, ਜਦੋਂ ਇਹ ਆਰਡੀਨੈਂਸ ਸੀ ਉਦੋਂ ਇਹ ਜਿਹੜੀ ਸਰਕਾਰ ਅਕਾਲੀ ਦਲ ਆ, ਇਹ ਪੱਖ 'ਚ ਭੁਗਤੇ ਵੀ। ਇਹ ਹਰਸਿਮਰਤ ਕੌਰ ਕਹਿੰਦੀ ਹੈ ਵੀ ਬਹੁਤ ਵਧੀਆ, Facebook ਤੇ ਵੀ ਚੱਲਿਆ ਲਗਾਤਾਰ ਇਹਨਾਂ ਦੀਆਂ ਆਉਂਦੀਆਂ ਡਿਬੇਟਾਂ ਵੀ ਇਹ ਸਹੀ ਆ, ਤੇ ਸੁਖਬੀਰ ਬਾਦਲ ਨੇ ਵੀ ਕਿਹਾ ਤੇ ਪ੍ਰਕਾਸ਼ ਸਿੰਘ ਬਾਦਲ ਨੇ ਵੀ ਕਿਹਾ ਵੀ ਇਹ ਸਾਰੇ ਪੱਖ 'ਚ ਆ ਕਿਸਾਨਾਂ ਦੇ, ਕਿਸਾਨ ਵੈਸੇ ਹੀ ਵਿਰੋਧ ਕਰ ਰਹੇ ਆ। ਬਾਅਦ ਦੇ ਵਿੱਚ ਤਾਂ ਲੋਕਾਂ ਨੇ ਵਿਰੋਧ ਕੀਤਾ, ਇੱਕ ਜਥੇਬੰਦੀ ਨੇ ਲੋਕਾਂ ਦੇ ਵਿਰੋਧ ਕੀਤਾ, ਜੋ ਨੱਕ ਦੀ ਚੌਂਕ ਇਹਨਾਂ ਦੇ ਮੂੰਹ ਦੇ ਵਿੱਚ ਪਈ, ਇਹਨਾਂ ਨੂੰ ਕਹਿਣਾ ਕਿ ਪਿਆ ਵੀ ਇਹ ਕਿਸਾਨਾਂ ਦੇ ਉਲਟ ਆ, ਕਿਸਾਨਾਂ ਦੇ ਵਿਰੋਧ ਦੇ ਵਿੱਚ ਆ ਕਾਨੂੰਨ, ਇਹ ਦੂਹਰਾ ਸਟੈਂਡ ਲਿਆ। ਇਸ ਕਰਕੇ ਅੱਜ ਅਸੀਂ ਇਹਦਾ ਰੋਸ ਪ੍ਰਦਰਸ਼ਨ ਵੀ ਕਰ ਰਹੇ ਹਾਂ, ਉਧਰ ਨੂੰ ਮੁਜ਼ਾਹਰਾ ਲੈ ਕੇ ਜਾਵਾਂਗੇ, ਜਿਵੇਂ ਵੀ ਹੋਇਆ ਉੱਥੋਂ ਤੱਕ ਜਾਵਾਂਗੇ। ਤੇ ਇਹਨਾਂ ਨੇ ਜਿਹੜਾ ਜਿੰਨਾ ਕੀਤਾ ਸਾਰਾ ਕੋਈ ਪ੍ਰਾਈਵੇਟ ਕੀਤਾ, ਯਾਨੀ ਇਹ ਮੋਦੀ ਸਰਕਾਰ ਦੇ ਨਾਲ ਰਲੇ ਮਿਲੇ, ਕੋਈ ਗੱਠ ਜੋੜ ਨਾਲ ਟੁੱਟਿਆ ਨਹੀਂ ਹੈ।
ਜੋ ਦਿੱਲੀ ਦੇ ਵਿੱਚ ਆਪਣੀਆਂ 32 ਕਿਸਾਨ ਜਥੇਬੰਦੀਆਂ ਵੱਲੋਂ ਇੱਕ ਸੰਯੁਕਤ ਮੋਰਚਾ ਗਠਿਤ ਕੀਤਾ ਗਿਆ, ਉਹ ਅੰਦੋਲਨ ਚਲਾ ਰਹੇ ਆ, ਉਹਨਾਂ ਵੱਲੋਂ ਤਾਂ ਕਾਲ ਇਹ ਹੈਗੀ ਆ ਵੀ ਅਸੀਂ ਸਿਰਫ ਬੀਜੇਪੀ ਦਾ ਹੀ ਵਿਰੋਧ ਕਰਾਂਗੇ, ਕਿਉਂਕਿ ਬੀਜੇਪੀ ਦੀ ਸੈਂਟਰ ਦੇ ਵਿੱਚ ਸਰਕਾਰ ਆ ਤੇ ਉਹ ਸਾਡੇ ਕਾਨੂੰਨਾਂ ਨੂੰ ਰੱਦ ਨਹੀਂ ਕਰ ਰਹੀ।
ਕਿਉਂਕਿ ਨੀਤੀਆਂ ਆਪਾਂ ਨੀਤੀਆਂ ਦੇ ਦੇਖੀਏ ਵੀ ਨੀਤੀਆਂ ਅਕਾਲੀ ਦਲ ਹੋਵੇ, ਕਾਂਗਰਸ ਹੋਵੇ, ਆਮ ਆਦਮੀ ਹੋਵੇ, ਬੀਜੇਪੀ ਦਾ ਹੈ ਹੀ, ਬੀਜੇਪੀ ਦੇ ਨਾਲ ਗੱਠਜੋੜ ਰਿਹਾ ਲਗਾਤਾਰ ਅਕਾਲੀ ਦਲ ਦਾ। ਜਿਹੜੀਆਂ ਸਾਰੀਆਂ ਪਾਰਟੀਆਂ ਇਹ ਸੱਤਾ ਦੇ ਵਿੱਚ ਜਦੋਂ ਹੁੰਦੀਆਂ ਜਾਂ ਲੋਕ ਸਭਾ ਦੇ ਵਿੱਚ ਬੈਠੇ ਕੋਈ ਵਿਰੋਧ ਨਹੀਂ ਕਰਦਾ ਇਹਨਾਂ ਦਾ। ਜੋ ਜਿੰਨੇ ਵੀ ਕਾਨੂੰਨ ਪਾਸ ਹੁੰਦੇ ਆ ਪੱਖ 'ਚ ਭੁਗਤਦੀਆਂ, ਆਪਾਂ ਨੂੰ ਲੱਗ ਸਕਦਾ ਵੀ ਵਿਰੋਧੀ ਧਿਰ ਇਹ ਪੱਖ 'ਚ ਹੀ ਹੁੰਦੀ ਆ, ਇਸ ਕਰਕੇ ਇਹਨਾਂ ਦਾ ਵਿਰੋਧ ਕਰਨਾ ਬਣਦਾ। ਤੇ ਜੇ ਸੰਯੁਕਤ ਮੋਰਚਾ ਲਾਂਸ ਵੀ ਸਵਾਲ ਜਵਾਬ ਕਰਨੇ ਆ, ਕਿਰਤੀ ਕਿਸਾਨ ਉਹਦੀ ਸੂਬਾ ਪੱਧਰੀ ਸੱਦਾ ਵੀ ਪਿੰਡਾਂ ਦੇ ਵਿੱਚ ਆਉਂਦੇ ਆ, ਕੋਈ ਵੀ ਪਾਰਟੀ ਆਉਂਦੀ ਆ ਉਹਦਾ ਡਟ ਕੇ ਵਿਰੋਧ ਕਰਨਾ। ਜੇਕਰ ਸਵਾਲਾਂ ਦੇ ਜਵਾਬ ਨਹੀਂ ਦਿੰਦੇ ਤਾਂ ਆਪਾਂ ਡਟ ਕੇ ਜਿੱਥੋਂ ਤੱਕ ਵੀ ਉਹਨਾਂ ਦਾ ਭਾਵੇਂ ਹੱਥੋਂ ਪਾਈ ਵੀ ਹੋਣਾ ਪਵੇ ਉਹ ਵੀ ਹੋ ਸਕਦਾ।
ਇਹ ਤੁਹਾਡਾ ਜਿਹੜਾ ਹੈਗਾ ਜਿਹੜਾ ਵਿਰੋਧ ਹੈ, ਇਹ ਤੁਹਾਡੀ ਜਿਹੜੀ ਸੂਬਾ ਦੀ ਜਥੇਬੰਦੀ ਆ, ਜਿਹੜੇ ਮੇਨ ਆਗੂ ਆ, ਉਹਨਾਂ ਵੱਲੋਂ ਤੁਹਾਨੂੰ ਦਿੱਤਾ ਗਿਆ ਇਸ?
ਮੈਂ ਪਹਿਲਾਂ ਵੀ ਕਹਿ ਚੁੱਕਿਆ, ਕਿਰਤੀ ਕਿਸਾਨ ਯੂਨੀਅਨ ਦਾ ਸੂਬਾ ਪੱਧਰੀ ਸੱਦਾ 9 ਜੂਨ ਰਾਤ ਨੂੰ ਐਲਾਨ ਕਰ ਚੁੱਕੇ ਆ ਵੀ ਅਸੀਂ ਵਿਰੋਧ ਕਰਨਾ ਹੀ ਕਰਨਾ।
ਮਤਲਬ ਜਿਹੜੀ ਸੰਯੁਕਤ ਉਹਦੇ ਅੰਦੋਲਨ ਦੇ ਵਿੱਚ ਜਿਹੜੇ ਮੋਰਚੇ ਦੇ ਵਿੱਚ 32 ਯੂਨੀਅਨਾਂ ਹੈਗੀਆਂ, ਉਹਨਾਂ ਵੱਲੋਂ ਰਾਜੇਵਾਲ ਸਾਹਿਬ ਦੀ ਵੀ ਸਟੇਟਮੈਂਟ ਆ ਚੁੱਕੀ ਆ ਤੇ ਜੋਗਿੰਦਰ ਉਗਰਾਹਾਂ ਦੀ ਵੀ, ਜਿਹੜੀ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਹੈ, ਉਹਨਾਂ ਵੱਲੋਂ ਵੀ ਕਿਹਾ ਗਿਆ ਵੀ ਅਸੀਂ ਜਿਹੜੀਆਂ ਪੰਜਾਬ ਦੀਆਂ ਦੂਜੀਆਂ ਪਾਰਟੀਆਂ ਇਹਨਾਂ ਦਾ ਵਿਰੋਧ ਨਹੀਂ ਕਰਾਂਗੇ, ਖਾਲੀ ਅਸੀਂ ਬੀਜੇਪੀ ਦਾ ਵਿਰੋਧ ਕਰਾਂਗੇ ਪੰਜਾਬ ਦੇ ਵਿੱਚ।
ਦੇਖੋ ਜੀ, ਸੰਯੁਕਤ ਮੋਰਚਾ ਦਿੱਲੀ ਚਲੋ ਜਿਵੇਂ ਲੱਗਾ ਉੱਥੇ ਇਕੱਠਾ ਲੱਗਾ, ਜਿਹੜਾ ਪੰਜਾਬ ਦੇ ਵਿੱਚ ਬੱਤੀਆਂ ਦਾ ਆਪੋ ਆਪਣਾ ਕੰਮ ਆ ਤੇ ਆਪੋ ਆਪਣਾ ਇਹਨਾਂ ਦਾ ਆਪਦੇ ਹਿਸਾਬ ਦੇ ਨਾਲ ਕੰਮ ਕਰਦੇ ਆ। ਜਿਵੇਂ ਕਿਰਤੀ ਕਿਸਾਨ ਯੂਨੀਅਨ ਦਾ ਹੈਗਾ ਵੀ ਲਗਾਤਾਰ ਵਿਰੋਧ ਕਰਨਾ ਹੀ ਕਰਨਾ।
ਅੱਜ ਤੁਹਾਡੀ ਕੀ ਰੂਪ ਰੇਖਾ ਹੈ? ਅੱਜ ਪਾਰਟੀ ਪ੍ਰਧਾਨ ਸੁਖਬੀਰ ਬਾਦਲ ਜੀ Bagha Purana ਪਹੁੰਚ ਰਹੇ ਆ, ਉਹਨਾਂ ਨੂੰ ਤੁਸੀਂ ਕੋਈ ਮੈਮੋਰੰਡਮ ਵਗੈਰਾ ਦੇਣਾ ਚਾਹੁੰਦੇ ਆ ਜਾਂ ਕੋਈ ਮੰਗ ਰੱਖਣੀ ਚਾਹੁੰਦੇ ਆ ਉਹਨਾਂ ਅੱਗੇ?
ਅੱਜ ਜੇ ਉਹ ਸਾਨੂੰ ਮਿਲਦੇ ਆ, ਸਾਡੇ ਕੋਲੇ ਆਉਂਦੇ ਆ, ਜਿੱਥੇ ਅਸੀਂ ਇਕੱਠੇ ਹੋਵਾਂਗੇ, ਜੋ ਵੀ ਗੱਲਬਾਤ ਸਾਡੇ ਨਾਲ ਕਰਦੇ ਆ, ਅਸੀਂ ਸਵਾਲ ਕਰਾਂਗੇ। ਜੇ ਜਵਾਬ ਉਹ ਸਹੀ ਤਰੀਕੇ ਦੇ ਨਾਲ ਨਹੀਂ ਦਿੰਦੇ ਤਾਂ ਡਟ ਕੇ ਨਾਅਰੇਬਾਜ਼ੀ ਵਿਰੋਧ ਹੋਊਗਾ।
ਤੁਸੀਂ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਂਦਾ ਵੀ ਅਸੀਂ ਉਹਨਾਂ ਨਾਲ ਮੁਲਾਕਾਤ ਮੀਟਿੰਗ ਕਰਨੀ ਚਾਹੁੰਦੇ ਆ, ਤੇ ਪ੍ਰਸ਼ਾਸਨ ਨੇ ਤੁਹਾਨੂੰ ਕੀ ਵਿਸ਼ਵਾਸ ਦਵਾਇਆ?
ਬਕਾਇਦਾ ਤੌਰ ਤੇ ਸਾਨੂੰ 15 ਦਿਨ ਹੋ ਗਏ ਲਗਾਤਾਰ ਖਬਰਾਂ ਲੱਗ ਰਹੀਆਂ, ਪ੍ਰਸ਼ਾਸਨ ਨੇ ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ। ਉਹ ਇਹ ਪੁੱਛ ਹੀ ਰਹੇ ਸੀ ਵੀ ਤੁਹਾਡਾ ਕਿਵੇਂ ਆ, ਅਸੀਂ ਕਿਹਾ ਵੀ ਅਸੀਂ ਪ੍ਰਦਰਸ਼ਨ ਕਰਨਾ।
ਹਾਂਜੀ, ਤੁਸੀਂ ਕੁਝ ਕਹਿਣਾ ਚਾਹੋਗੇ ਜੀ?
ਹਾਂਜੀ।
ਪ੍ਰਧਾਨ। ਹਾਂਜੀ।
ਹਾਂਜੀ, ਜਿਹੜਾ ਅੱਜ ਤੁਹਾਡਾ ਜਿਹੜਾ ਇਕੱਠ ਹੈਗਾ, ਤੁਹਾਡੀ ਇੱਥੇ ਯੂਨੀਅਨ ਦੇ ਜਿਹੜੇ ਲੋਕ ਇਕੱਠੇ ਹੋ ਰਹੇ ਆ, ਉਧਰੋਂ ਸੁਖਬੀਰ ਬਾਦਲ ਜੀ ਪਹੁੰਚ ਰਹੇ ਆ Bagha Purana ਮੰਡੀ ਦੇ ਵਿੱਚ। ਉਹਨਾਂ ਨੇ ਆਪਣੀ ਪਾਰਟੀ ਵੱਲੋਂ ਇੱਕ ਪ੍ਰੋਗਰਾਮ ਦਿੱਤਾ ਹੈਗਾ 100 ਦਿਨ 100 ਹਲਕੇ ਦੇ ਵਿੱਚ, ਉਹਦੇ ਤਹਿਤ ਅੱਜ Bagha Purana ਦੀ ਵਾਰੀ ਇੱਥੇ ਪਹੁੰਚ ਰਹੇ ਤੇ ਤੁਸੀਂ ਜਿਹੜਾ ਤੁਹਾਡਾ ਵਿਰੋਧ ਹੈ, ਇਹਦੇ ਕੀ ਕਾਰਨ ਹੈ, ਵਿਰੋਧ ਕਾਹਤੋਂ ਕਰ ਰਹੇ ਹੋ?
ਇਹਦੇ 'ਚ ਇਹ ਹੈ ਕਿ ਜਿਹੜਾ ਸਿਆਸੀ ਘਮਸਾਨ ਆ ਸ਼ੁਰੂ ਹੋ ਚੁੱਕਾ ਪਿੰਡਾਂ 'ਚ, ਪੋਲੀਟੀਕਲ ਪਾਰਟੀਆਂ ਆਪਣਾ ਆਪਣਾ ਪ੍ਰੋਗਰਾਮ ਲੈ ਕੇ ਆ ਰਹੀਆਂ, ਜਿਵੇਂ 5 ਸਾਲਾਂ ਬਾਅਦ ਉਹ ਕਰਦੀਆਂ। ਅੱਜ ਸਾਡਾ ਕਿਰਤੀ ਕਿਸਾਨ ਯੂਨੀਅਨ ਵੱਲੋਂ ਇਹ ਤੈਅ ਹੋਇਆ ਸੀਗਾ ਕਿ ਜੇ ਸੁਖਬੀਰ ਸਿੰਘ ਬਾਦਲ ਇੱਥੇ ਆਉਂਦਾ, ਜੋ ਉਹ 2010 'ਚ ਅਸੀਂ ਨੌਜਵਾਨਾਂ ਵੱਲੋਂ ਲਗਾਤਾਰ ਇਹ ਮੰਗ ਕਰਦੇ ਆ ਰਹੇ ਹਾਂ ਕਿ ਜਦੋਂ 2010 'ਚ ਪੂਰੇ ਪੰਜਾਬ 'ਚ ਚਿੱਟਾ ਚਿੱਟਾ ਹੋ ਗਿਆ ਸੀਗਾ, ਹਾਹਾਕਾਰ ਮੱਚੀ ਹੋਈ ਸੀਗੀ, ਡੀਜੀਪੀ ਸ਼ਸ਼ੀਕਾਂਤ ਨੇ ਇੱਕ ਰਿਪੋਰਟ ਲਾਗੂ ਕੀਤੀ ਸੀ ਜਿਹਦੇ 'ਚ ਕਾਂਗਰਸੀਆਂ ਦੇ ਨਾਂ ਵੀ ਸੀਗੇ, ਅਕਾਲੀਆਂ ਦੇ ਨਾਂ ਵੀ ਸੀਗੇ, ਬੀਐਸਐਫ ਦੇ ਕੁਝ ਅਧਿਕਾਰੀਆਂ ਦੇ ਨਾਂ ਸੀਗੇ ਔਰ ਪੁਲਿਸ ਵਾਲਿਆਂ ਦੇ ਵੱਡੇ ਅਧਿਕਾਰੀ ਆ ਜਿਹੜੇ ਉਹਨਾਂ ਦੇ ਵੀ ਨਾਂ ਸੀਗੇ। ਉਹ ਰਿਪੋਰਟ ਤੇ ਨਾ ਤਾਂ ਅਕਾਲੀਆਂ ਨੇ ਕੋਈ ਕਾਰਵਾਈ ਕੀਤੀ ਆ ਔਰ ਨਾ ਹੀ ਜਿਹੜੀ ਹੁਣ ਸੱਤਾਧਾਰੀ ਪਾਰਟੀ ਹੈ ਕਾਂਗਰਸ ਆ, ਉਹ ਇਹ 'ਤੇ ਕੋਈ ਕਾਰਵਾਈ ਕਰਨ ਨੂੰ ਤਿਆਰ ਆ। ਔਰ ਤੀਜੀ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਆ, ਉਹ ਵੀ ਇਹਦੇ ਤੇ ਚੁੱਪੀ ਵੱਟੀ ਹੋਈ ਆ। ਅਸੀਂ ਅੱਜ ਵੀ ਇਹ ਸਵਾਲ ਜਵਾਬ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਕਰਾਂਗੇ ਕਿ ਉਹ ਜਿਹੜੀ ਡੀਜੀਪੀ ਸ਼ਸ਼ੀਕਾਂਤ ਦੀ ਰਿਪੋਰਟ ਆ ਉਹਨੂੰ ਜਨਤਕ ਕਰਕੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਅੱਜ ਵੀ ਨਸ਼ਾ ਸ਼ਰੇਆਮ ਵਿਕ ਰਿਹਾ, ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ, ਉਹਦੇ ਤੇ ਕਾਰਵਾਈ ਕਰਕੇ ਜਿਹੜੇ ਵੱਡੇ ਸਿਆਸੀ ਸਮਗਲਰ ਆ ਜਿਨ੍ਹਾਂ ਦਾ ਪੂਰਾ ਹੱਥ ਜੋੜਾ, ਜਿਹਦੇ ਕਰਕੇ ਢਾਂਚਾ ਉਸਰਿਆ ਹੋਇਆ ਸਾਰਾ, ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਇਹ ਜਿਹੜੇ ਹੈਗੇ ਆ ਕਿ ਹੋਰ ਜਿਹੜੇ ਉਹਨਾਂ ਨੇ ਘਰ ਘਰ ਰੁਜ਼ਗਾਰ ਦੇ ਜਿਹੜੇ ਆਪਣੇ ਇਹਨਾਂ ਨੇ ਵੀ ਵਾਅਦੇ ਕੀਤੇ ਸੀਗੇ, ਉਹ ਸਾਰੇ ਸਵਾਲ ਜਵਾਬ ਆ ਜਿਹੜੇ ਅੱਜ ਕੀਤੇ ਜਾਣਗੇ ਡੈਮੋਕ੍ਰੇਟਿਕ ਤਰੀਕੇ ਨਾਲ, ਔਰ ਜੇ ਨਹੀਂ ਉਹ ਦਿੰਦੇ ਤਾਂ ਨਾਅਰੇਬਾਜ਼ੀ ਉਹਨਾਂ ਖਿਲਾਫ ਕੀਤੀ ਜਾਊਗੀ, ਰੋਸ ਆ ਜਿਹੜਾ ਉਹ ਤਿੱਖਾ ਕੀਤਾ ਜਾਊ।
ਸਾਡੇ ਨਾਲ ਹੋਰ ਆਗੂ ਵੀ ਖੜੇ ਆ, ਉਹਨਾਂ ਤੋਂ ਪੁੱਛਦੇ ਆ। ਬਾਈ ਜੀ, ਤੁਹਾਡਾ ਜਿਹੜਾ ਅੱਜ ਵਿਰੋਧ ਦਾ ਕੀ ਕਾਰਨ ਹੈਗਾ ਜੋ ਤੁਸੀਂ ਪਾਰਟੀ ਪ੍ਰਧਾਨ ਸੁਖਬੀਰ ਬਾਦਲ ਦਾ ਵਿਰੋਧ ਕਰ ਰਹੇ ਹੋ, ਜੋ ਕਿ ਤੁਹਾਡੇ ਹਲਕੇ ਦੇ ਵਿੱਚ ਆ ਰਹੇ ਆ?
ਅਸੀਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ, ਜੋ ਅਸੀਂ ਇਹਨਾਂ ਦਾ ਕਾਲੇ ਕਾਨੂੰਨਾਂ ਦੇ ਖਿਲਾਫ ਜੋ ਇਹਨਾਂ ਨੇ ਹਰਸਿਮਰਜੀਤ ਕੌਰ ਨੇ ਪਹਿਲਾਂ
ਇੱਕ ਬਾਦਲ ਬਈ ਗੱਲ ਹੋਰ ਆ ਬਜ਼ੁਰਗੋ, ਜਿਹੜਾ ਅਕਾਲੀ ਦਲ ਆ ਉਹਨਾਂ ਨੇ 23 ਸਾਲ ਆਪਦਾ 9 ਮਾਸ ਦਾ ਜਿਹੜਾ ਰਿਸ਼ਤਾ ਸੀਗਾ ਬੀਜੇਪੀ ਨਾਲ ਤੋੜਤਾ। ਉਹ ਕਹਿੰਦੇ ਅਸੀਂ ਕਿਸਾਨਾਂ ਦੀ ਖਾਤਰ ਆਪਣਾ 9 ਮਾਸ ਦਾ ਰਿਸ਼ਤਾ ਤੋੜਤਾ ਤੇ ਜਿਹੜੀ ਹੁੰਦੀਆਂ ਕੁਰਸੀ ਨੂੰ ਲੱਤ ਮਾਰ ਕੇ ਅਸੀਂ ਕਿਸਾਨਾਂ ਦੇ ਹੱਕ 'ਚ ਡਟੇ ਆ।
ਇਹ ਗੱਲ ਇਉਂ ਆ ਜੀ ਵੀ ਇਹ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਸਾਡੀ ਇਹ ਆਂਦੀ ਆ, ਜਦੋਂ ਕਿ ਇਹ ਅਕਾਲੀ ਦਲ ਤੇ ਭਾਜਪਾ ਇਕੱਠੇ ਸੀ, ਜਦੋਂ ਇਹਨਾਂ ਨੇ ਉਹ ਇਹਨਾਂ ਦਾ ਜਿਹੜਾ ਬਿੱਲਾਂ ਦਾ ਸੀ ਇਹਨਾਂ ਨੇ ਵਿਰੋਧ ਨਹੀਂ ਕੀਤਾ, ਸਮਾਂ ਉਹਨਾਂ ਦੇ ਹੱਕ ਦੇ ਵਿੱਚ ਡਟੇ ਸੀ। ਇਹ ਅੱਜ ਇਹ ਕਹਿ ਰਹੇ ਆ ਵੋਟਾਂ ਦੀ ਖਾਤਰ ਵੀ ਲੋਕਾਂ ਨੂੰ ਅਸੀਂ ਇਹਨਾਂ ਨੂੰ ਭਾਜਪਾ ਨੂੰ ਛੱਡਤਾ, ਪਰ ਭਾਜਪਾ ਤੇ ਅਕਾਲੀ ਦਲ ਇੱਕੋ ਚੀਜ਼ ਆ, ਇਹ ਚੱਟੇ ਬੱਟੇ ਦੇ ਇੱਕੋ ਆ। ਹੁਣ ਆਪਦੇ ਜਿਹੜੇ ਉਹ ਆਪਦੇ ਉਹਨਾਂ ਨੂੰ ਐਮਐਲਏ ਨੂੰ ਭਾਜਪਾ ਅਕਾਲੀ ਦਲ ਦੇ ਵਿੱਚ ਲੈ ਕੇ ਆਪਦਾ ਇੱਕ ਚਿੱਟਾ ਨੰਗਾ ਚਿਹਰਾ ਸਾਹਮਣੇ ਲਿਆ ਰਹੇ ਆ, ਜਿਵੇਂ ਭਾਜਪਾ ਦੇ ਐਮਐਲਏ ਨੂੰ ਵਿੱਚ ਤੋਰ ਕੇ ਤੇ ਇਹ ਕਹਿੰਦੇ ਵੀ ਅਸੀਂ ਆਪਦੀ ਕਿਵੇਂ ਨਾ ਕਿਵੇਂ ਸਰਕਾਰ ਅਕਾਲੀ ਭਾਜਪਾ ਦੀ ਫੇਰ ਬਣਾ ਸਕੀਏ।
ਹਾਂਜੀ ਦਰਸ਼ਕੋ, ਇਹ ਸਨ ਯੂਨੀਅਨ ਦੇ ਆਗੂ ਤੇ ਅਸੀਂ ਕੋਸ਼ਿਸ਼ ਕਰਾਂਗੇ। ਇੱਥੇ ਕਾਫੀ ਗਿਣਤੀ ਦੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਰਤੀ ਕਿਸਾਨ ਯੂਨੀਅਨ ਦੇ ਆਗੂ ਹੈਗੇ ਆ, ਜਿਹੜੇ ਇਹਨਾਂ ਦੇ ਵਰਕਰ ਹੈਗੇ ਆ, ਪਹੁੰਚ ਰਹੇ ਆ। ਤੁਸੀਂ ਦੇਖ ਰਹੇ ਹੋ ਜਿਹੜਾ ਇਹ ਹੈਗਾ ਸਟੇਟ ਹਾਈਵੇ ਹੈਗਾ Bagha Purana ਤੋਂ ਜਿਹੜਾ ਕੋਟਕਪੂਰੇ ਨੂੰ ਜਾਂਦਾ ਹੈਗਾ, ਤੇ ਇੱਥੇ ਰਾਜਿਆਣਾ ਪਿੰਡ ਆ, ਰਿਲਾਇੰਸ ਦਾ ਪੈਟਰੋਲ ਪੰਪ ਹੈਗਾ। ਇਹ ਪੈਟਰੋਲ ਪੰਪ ਦੇ ਯੂਨੀਅਨ ਦੇ ਆਗੂ ਇਕੱਠੇ ਹੋ ਰਹੇ ਆ ਤੇ ਵੱਡੀ ਗਿਣਤੀ ਦੇ ਵਿੱਚ ਇੱਥੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਹੋਇਆ ਹੈਗਾ। ਤੇ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਕਈ ਵਾਰੀ ਤਣਾਅਪੂਰਨ ਮਾਹੌਲ ਨਾ ਹੋ ਜੇ, ਪਰ ਹਜੇ ਤੱਕ ਤਾਂ ਸ਼ਾਂਤੀਪੂਰਵਕ ਮਾਹੌਲ ਹੈਗਾ। ਤੇ ਇਹਨਾਂ ਦੇ ਆਗੂਆਂ ਨੇ ਕਿਹਾ ਵੀ ਆ ਵੀ ਅਸੀਂ ਆਪਦਾ ਮੈਮੋਰੰਡਮ ਦੇਣਾ ਚਾਹੁੰਦੇ ਹਾਂ ਪਾਰਟੀ ਪ੍ਰਧਾਨ ਸੁਖਬੀਰ ਬਾਦਲ ਨੂੰ, ਤੇ ਯੂਨੀਅਨ ਦੇ ਆਗੂ ਇੱਥੇ ਇਕੱਠੇ ਹੋ ਰਹੇ ਆ ਤੇ ਪੁਲਿਸ ਪ੍ਰਸ਼ਾਸਨ ਵੀ ਕਾਫੀ ਵੱਡੀ ਗਿਣਤੀ ਵਿੱਚ ਪਹੁੰਚ ਰਿਹਾ। ਤੁਸੀਂ ਦੇਖ ਰਹੇ ਹੋ live tej channel ਰਾਹੀਂ ਰਾਏ ਲਾਈਵ ਤਸਵੀਰਾਂ। ਇੱਥੇ ਜਿਹੜਾ ਹੈਗਾ ਤਣਾਅਪੂਰਨ ਮਾਹੌਲ ਕਿਸੇ ਵੀ ਟਾਈਮ ਹੋ ਸਕਦਾ, ਫਿਲਹਾਲ ਤਾਂ ਨਹੀਂ ਹੈ, ਪਰ ਪ੍ਰਸ਼ਾਸਨ ਵੀ ਪੂਰੀ ਮੁਸਤੈਦੀ 'ਚ, ਪੂਰੀ ਨਿਗਾਹ 'ਚ ਹੈਗਾ ਵੀ ਕਿਸੇ ਤਰ੍ਹਾਂ ਦੀ ਅਣਸੁਖਾਵੀਂ ਕੋਈ ਗੱਲਬਾਤ ਨਾ ਹੋ ਜੇ। ਤੁਸੀਂ ਦੇਖ ਰਹੇ ਹੋ live tej channel ਰਾਹੀਂ ਲਾਈਵ ਤਸਵੀਰਾਂ Bagha Purana ਦੇ ਸਬੰਧ ਵਿੱਚ, ਜੋ ਕਿ ਮੰਡੀ ਦੇ ਵਿੱਚ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਇੱਕ ਰੈਲੀ ਕੀਤੀ ਜਾ ਰਹੀ ਹੈਗੀ ਹੈ। ਤੇ ਇਹ ਰਸਤੇ ਦੇ ਵਿੱਚ ਰਾਜਿਆਣਾ ਪਿੰਡ ਆਉਂਦਾ ਹੈਗਾ ਤੇ ਰਿਲਾਇੰਸ ਦਾ ਪੈਟਰੋਲ ਪੰਪ ਹੈਗਾ, ਇੱਥੇ ਯੂਨੀਅਨ ਦੇ ਆਗੂ ਪਹੁੰਚ ਰਹੇ ਆ। ਮੈਂ ਤੁਹਾਡਾ ਆਪਣਾ ਜਸਵਿੰਦਰ ਸਿੰਘ ਸਿੱਧੂ, ਆਪਣੇ ਕੈਮਰਾਮੈਨ ਸਹਿਯੋਗੀ ਗਗਨਦੀਪ ਸ਼ਰਮਾ ਦੇ ਨਾਲ।
ਅੱਜ ਦਾ ਸਾਡਾ ਪ੍ਰੋਗਰਾਮ ਇਹ ਆ ਕਿ ਸੁਖਬੀਰ ਇੱਥੇ ਵੋਟ ਬਟੋਰੂ ਵੋਟਾਂ ਬੋਲਣ ਵਾਸਤੇ ਰੈਲੀ ਕਰਨ ਆਇਆ। ਉਹਨੂੰ ਸ਼ਰਮ ਆਉਣੀ ਚਾਹੀਦੀ ਆ ਵੀ ਸਾਡੇ 80 80 ਸਾਲ ਦੇ ਬਜ਼ੁਰਗ ਦਿੱਲੀ ਬੈਠੇ ਆ। ਜਿਹੜੇ ਇਹਨੇ ਕਾਨੂੰਨ ਇਹਨਾਂ ਨੇ ਲੈ ਕੇ ਆਂਦੇ, ਪਹਿਲਾਂ ਕਾਨੂੰਨ ਤਾਂ ਰੱਦ ਕਰਾ ਲੈਣ। ਇਹ ਸਾਡੇ ਲੋਕਾਂ ਨੂੰ ਰਾਜਨੀਤਿਕ ਕਰਕੇ ਪਾੜਾ ਪਾ ਰਹੇ ਆ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਬਾਦਲ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀਆਂ 420। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਬਾਦਲ ਚਮਚੇ ਮੁਰਦਾਬਾਦ, ਬਾਦਲ ਦੇ ਚਮਚੇ ਮੁਰਦਾਬਾਦ, ਬਾਦਲ ਦੇ ਚਮਚੇ ਮੁਰਦਾਬਾਦ, ਬਾਦਲ ਦੇ ਚਮਚੇ ਮੁਰਦਾਬਾਦ। Shiromani akali dal ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਲਾ ਕਾਨੂੰਨ ਰੱਦ ਕਰੋ, ਰੱਦ ਕਰੋ, ਰੱਦ ਕਰੋ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁਰੂ ਗ੍ਰੰਥ ਸਾਹਿਬ ਦਾ ਦੋਸ਼ੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਾਦਲ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਯੁਕਤ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਾਲਾ ਕਾਨੂੰਨ ਰੱਦ ਕਰੋ, ਰੱਦ ਕਰੋ, ਰੱਦ ਕਰੋ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਕਾਲਾ ਕਾਨੂੰਨ ਰੱਦ ਕਰੋ, ਰੱਦ ਕਰੋ, ਰੱਦ ਕਰੋ। ਕਾਲਾ ਕਾਨੂੰਨ ਰੱਦ ਕਰੋ, ਰੱਦ ਕਰੋ, ਰੱਦ ਕਰੋ।
ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੀਆਂ ਸਰਕਾਰਾਂ ਬਾਈ ਜੀ, ਇੱਧਰ ਆਓ।
ਮੁਰਦਾਬਾਦ, ਮੁਰਦਾਬਾਦ।
ਅੱਗੇ ਆ ਜਾਓ, ਅੱਗੇ ਬੀਬੀ, ਅੱਗੇ ਆ ਜਾਓ। ਹੈਲੋ, ਆ ਜਾਓ ਅੱਗੇ।
ਅਸੀਂ ਬਾਦਲ ਸਰਕਾਰ ਨੂੰ ਕੁਝ ਸਵਾਲ ਪੁੱਛਣੇ ਆ।
ਮੈਂ ਧਰਮੀ ਫੌਜੀ ਅਮਰਜੀਤ ਸਿੰਘ। ਮੈਨੂੰ ਸ਼ਾਰਟ ਕਰ ਲੈਣ, ਫਿਰ ਤਸੱਲੀ ਨਾਲ ਕਰ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰਾਂ ਕਰਦੀਆਂ ਕੀ? ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰੱਖੀ ਆਪ ਕਰੋ। ਚਿੱਟੇ ਬਗਲੇ ਨੀਲੇ ਮੋਰ, ਸਾਰੇ ਚੋਰ, ਸਾਰੇ ਚੋਰ। ਚਿੱਟੇ ਬਗਲੇ ਨੀਲੇ ਮੋਰ, ਸਾਰੇ ਚੋਰ, ਸਾਰੇ ਚੋਰ। ਚਿੱਟੇ ਬਗਲੇ ਨੀਲੇ ਮੋਰ, ਸਾਰੇ ਚੋਰ, ਸਾਰੇ ਚੋਰ। ਬਾਦਲ ਕੈਪਟਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਯੁਕਤ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅਸੀਂ ਬਾਦਲ ਸਰਕਾਰ ਨੂੰ ਕੁਝ ਕੁ ਸਵਾਲ ਪੁੱਛਣੇ ਆ ਵੀ ਕਿਸਾਨ ਜਿਹੜੇ ਆ 9 ਮਹੀਨੇ ਤੋਂ ਸੜਕਾਂ ਤੇ ਬੈਠੇ ਆ, ਦਿੱਲੀ ਵੀ ਬੈਠੇ ਆ ਤੇ 13 ਮਹੀਨੇ ਸਾਨੂੰ ਪੰਜਾਬ ਵਿੱਚ ਬੈਠਿਆਂ ਨੂੰ ਹੋ ਗਿਆ, ਵੀ ਤੁਹਾਨੂੰ ਇਹ ਯਾਤਰਾ ਸੋਝਦੀ ਪਈ ਆ। ਹਾਲਾਂਕਿ ਜਦੋਂ ਪੰਜਾਬ ਦੀ ਕਿਸਾਨੀ ਜਿਹੜੀ ਉਹ ਖਤਰੇ 'ਚ ਆ, ਇਹਨਾਂ ਨੇ ਆਪ ਕਾਰਪੋਰੇਟ ਨੂੰ ਵੇਚ ਦਿੱਤੀ ਆ। ਇਸੇ ਲਈ ਬਾਦਲ ਦਾ ਸਵਾਲ ਆ ਕਿ ਸਾਡੇ ਕਿਸਾਨਾਂ ਵਿੱਚ ਆ ਕੇ ਸਾਡੇ ਸਵਾਲਾਂ ਦੇ ਜਵਾਬ ਕਰੇ ਤੇ ਫਿਰ ਉਹਨੂੰ ਅੱਗੇ ਜਾਣ ਦੀ ਇਜਾਜ਼ਤ, ਨਹੀਂ ਤਾਂ ਇਹ ਵਿਰੋਧ ਜਿਹੜਾ ਉਹ ਤਿੱਖਾ ਹੀ ਹੋਈ ਜਾਊਗਾ। ਅਸੀਂ ਪਿੱਛੇ ਮਰਨ ਵਾਲਿਆਂ ਚੋਂ ਨਹੀਂ। ਜਾਗਦੀਆਂ ਜ਼ਮੀਰਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਰੀਆਂ ਜ਼ਮੀਰਾਂ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਲੋਕ ਅੱਜ ਇਹ ਧਰਮ ਦੇ ਸੌਦਾਗਰ ਸਾਨੂੰ ਬਣ ਕੇ ਵਿਖਾਉਣਾ ਚਾਹੁੰਦੇ ਆ, ਪਰ ਅਸੀਂ ਇਹਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਜੇ ਤੁਸੀਂ ਐਡੇ ਧਰਮ ਦੇ ਰਖਵਾਲੇ ਸੀ, ਆ ਜੋ ਕਿਸਾਨ ਭੈਣਾਂ ਪਰਿਵਾਰ ਸਾਡੇ ਰੁਲ ਰਹੇ ਆ, ਅੱਜ ਇਹਨਾਂ ਸਰਕਾਰਾਂ ਦੀ ਬਦੌਲਤ ਰੁਲ ਰਹੇ ਆ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਸਾਡੇ ਇਲਾਕੇ ਦੇ ਜੋ ਇਕੱਠ ਕਰ ਰਹੇ ਆ, ਇਹ ਕਿਸ ਦੇ ਦਮ ਤੇ ਕਰ ਰਹੇ ਆ, ਕਿਸ ਆਧਾਰ ਤੇ ਕਰ ਰਹੇ ਆ? ਜੋ ਉਜਾੜਾ ਪਾਇਆ ਇਹਨਾਂ ਸਰਕਾਰਾਂ ਨੇ ਪਾਇਆ ਸੀ, ਇੱਕ ਦਮ ਵੀ ਬਰਦਾਸ਼ਤ ਨਹੀਂ ਕਰਾਂਗੇ।
ਮੁਰਦਾਬਾਦ, ਮੁਰਦਾਬਾਦ। ਨਹੀਂ ਆ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। Sukhbir Badal ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਾਦਲ ਕੁੰਡਲੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।